ਸੋਹਿਲਾ ਰਾਗ ਗਉੜੀ ਦੇਵਕੀ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਉ ਸੋਹਿਲਾ ਸਿਵਰੋ ਸਿਰਜਣਹਾਰੋ। ਤੁਮ ਗਾਉ ਮਿਲਨ ਪਉ ਕਾ ਸੋਹਿਲਾ, ਵਾਰੀ ਜਿਤ ਸੋਹਿਲੇ ਸਦਾ ਸੁਖ ਹੋਇ ਰਹਾਉ। ਨਿਤ ਨਿਜੜੇ ਸਮਾਲੀਅਣ ਦੇਖੇਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੇ ਤਿਸ ਦਾਤੇ ਕਵਣ ਸੁਮਾਰ। ਸੰਭੋ ਸਾ ਲਿਖਿਆ ਮਿਲ ਕਰ ਪਾਉ ਤੇਲ ਦਿਉ ਸੱਜਣ ਸੀਸੜੀਆਂ। ਜੋ ਸੈ ਸੋ ਮੇਲ ਕਰ ਕਰ ਰਹਿਓ ਪਹੁੰਚਾ ਸੜ ਨਿਤ ਪੁਅਨ। ਸਦਾ ਰਾਸ ਸਿਮਰਿਏ ਨਾਨਕ ਸੇ ਦੇ ਅਵਨ। ਰਾਗ ਆਸਾ ਮਹਲਾ ਪਹਿਲਾ। ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗਏ ਕੋ ਏਸ ਅਨੇਕ। ਬਾਬਾ ਜੈ ਕਰ ਕਰਤੇ ਕੀਰਤ ਹੋਏ, ਸੋ ਕਰ ਰਾਖ ਵਡਾਈ ਤੋਇ ਰਾਉ। ਵਿਸੈ ਚਸੀਆਂ ਘੜੀਆਂ ਪੈਰਾਂ ਤਿਵਾਰੀ, ਮਾਉ ਹੋਆ ਸੂਰਜ ਕੋ ਰੁੱਤ ਅਨੇਕ। ਨਾਨਕ ਕਰਤੇ ਕੇਤੇ ਵੇਸ। ਰਾਗ ਧਨਾਸਰੀ ਮਹਲਾ ਪਹਿਲਾ। ਗਗਨ ਮੈਂ ਥਾਰ ਆਵ ਚੰਦ ਦੀਪਕ, ਬਣੇ ਤਾਰਕਾ ਮੰਡਲ ਜਨਕ ਮੋਤੀ। ਤੁਮਲ ਆਣ ਲੋ ਪਉਣ ਚੌਰੋ, ਕਰ ਸਰਬਰਾਇ ਫਲਨ ਜੋਤੀ। ਕੈਸੀ ਆਰਤੀ ਹੋਏ ਪਉਣ ਖੰਡਾ ਤੇਰੀ ਆਰਤੀ। ਅਨਹਤਾ ਸ਼ਬਦ ਵਜੰਤ ਪਈ ਰਾਉ। ਸਹਸ ਤਵ ਨੈਣ ਨਨ ਨੈਣ ਤੋਇ ਕੋ, ਸਹਸ ਮੂਰਤ ਨਨਾਇਕ ਤੋਈ। ਸਹਸ ਪਦ ਵਿਮਲ ਨਾਇਕ ਪਦ ਗੰਧ, ਬਿਨ ਸਹਸ ਤਵ ਗੰਧ ਚਲਤ ਮੋਈ। ਸਾਮੈ ਜੋਤ ਜੋਤੈ ਸੋਏ, ਤੇ ਦੇ ਚਾਨਣ ਸਾਮੈ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋਸ ਭਾਵੇ ਸੋ ਆਰਤੀ ਹੋਏ। ਹਰ ਚਰਨ ਕਮਕਰੰਦ ਲੋਬਤ, ਮਨੋ ਅੰਧ ਨ ਮੋਇ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ ਜਾਤੇ ਤੇਰੇ ਨਾਇ ਵਾਸਾ। ਰਾਗ ਗਉੜੀ ਪੂਰਬ ਮਹਲਾ ਚੌਥਾ। ਕਾਮ ਕ੍ਰੋਧ ਪਰਿਆ ਮਿਲ ਸਾਧੂ ਖੰਡਨ ਖੰਡਾਈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਰਲੇ ਮੰਡਲ ਮੰਡਾਈ। ਕਰ ਸਾਧੂ ਅੰਜਲੀ ਪਨਵਡਾਈ, ਕੰਡੌਤ ਪਵਡਾ ਰਹਾਉ। ਸਾਖ ਤਰਾ ਸਾ ਨ ਜਾਣਿਆ, ਤਨੰਤਰੋਂ ਮੈਂ ਕੰਡਾਈ। ਜਿਉ ਜਿਉ ਚਲੇ ਚੁਬੇ ਦੁਖ ਪਾਵੇ, ਜਮ ਕਾਲ ਸਹਿ ਸਡੰਡਾਈ। ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਨ ਭੁਖੰਡਾਈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋ ਖੰਡ ਬ੍ਰਹਮੰਡਾਈ। ਹਮ ਗਰੀਬ ਮਸਕੀਨ ਪਰ ਤੇਰੇ, ਹਰ ਰਾਖ ਰਾਖ ਵਡਾਈ। ਜਨ ਨਾਨਕ ਨਾਮ ਧਾਟਿਕ ਨਾਮੇ ਸੁਖ ਮੰਡਾਈ। ਰਾਗ ਗਉੜੀ ਪੂਰਬ ਮਹਲਾ ਪੰਜਵਾਂ।
ਕਰੋ ਬਨੰਤੀ ਸੁਨ ਮਨ ਮੀਤਾ, ਸੰਟਲ ਕੀ ਬੇਲਾ। ਇਹਾਂ ਖਾਟ ਚਲੋ ਹਰੜਾ, ਆਗੇ ਬਸਨ ਸੇਲਾ। ਔ ਖਟੇ ਦਨ ਸੋਰੇ ਨਾਰੀ, ਮਨ ਗੁਰਮਨ ਕਾ ਸਵਾਰੇ। ਰਹਾਉ। ਇਹੋ ਸੰਸਾਰ ਬਿਕਾਰ ਸੰਸੇ ਮੈਂ ਤਰੋ ਬ੍ਰਹਮ ਗਿਆਨੀ। ਜਿਸੇ ਜਗਾਏ ਪਿਆਏ ਰਸ ਕਥ ਤਤ ਨ ਜਾਣੀ। ਜਾ ਕੋ ਆਏ ਸੋਇ ਬਾਜ ਗੁਰ ਤੇ ਮਨ ਬਸੇਰਾ। ਨਿਜ ਕਰਮ ਮਹਿਲ ਪਉ ਸੁ ਸਾਜੇ, ਬੋਰ ਨਾਇ ਗੋ ਫੇਰਾ। ਅੰਤਰ ਜਾਮੀ ਪੁਰਖ ਬੇਦਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸਿਆਂ ਸੁਖ ਮੰਗੇ, ਮੁਖ ਕਰ ਸੰਤਨ ਕੀ ਤੂਰੇ। ਅੰਤਰ ਜਾਮੀ ਪੁਰਖ ਬਿਦਾਤੇ, ਸਰਦਾ ਮਨ ਕੀ ਪੂਰੇ। ਨਾਨਕ ਦਾਸਿਆਂ ਸੁਖ ਮੰਗੇ, ਮੁਖ ਕਰ ਸੰਤਨ ਕੀ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।